ਚੂਹਾ ਰੰਬਾ ਫੜ ਲਾ ਤੇ ਆ ਵਾਂਸ ਫੜ ਲਾ।
ਹੂੰ।
ਵਾਂਸ ਲਿਆ ਕੇ ਗੱਡਿਆ ਚਾ। ਉਹਨੂੰ ਆਖਣ ਲੱਗੇ, ਲੈ ਪੁੱਤਰ, ਇਹਦੇ ਉੱਤੇ ਲਹਿੰਦਾ ਚੜਦਾ ਰਹਿ। ਉਸ ਆਖਿਆ ਵੀ ਕੰਮ ਤਾਂ ਮੈਂ ਲੈਸਾਂ ਸੰਭਾਲ, ਪਰ ਆ ਲਾਹ ਚਾੜਨੀ ਮੇਰੇ ਬਾਰੇ ਚ ਮੈਂ ਹੀ ਛਿੱਕੀ ਕੀਤੀ ਚੰਗੀ ਨਹੀਂ।
ਸੁਣ ਲਾ। ਸ਼ਾਨ ਦੀ ਤੇਜ਼ ਤੇ ਮੈਂ ਤਾਂ ਨੁੱਕਰ ਲਾ ਕੇ ਬੈਠਾ ਟਰਾਲੇ ਦੇ ਆਸਰੇ, ਤੇ ਇਧਰ ਕੱਟੀਆਂ ਵੀ ਗੁਜ਼ਾਰਾ ਨਹੀਂ ਕਰਨ ਦੇ ਜਾਨਵਰ ਵੀ। ਦਵਾ ਦਵਾ ਇਹਨਾਂ ਨੂੰ ਲੈ ਚਲੀਏ, ਪੱਠੇ ਪਾ ਲਏ ਹੋਣੇ ਤੇ ਮੈਂ ਲੈ ਕੇ ਜਾਣਾ ਇਹਨਾਂ ਨੂੰ। ਕੱਲ ਨੂੰ ਪਰਸੋਂ ਤੱਕ ਤਿਆਰ ਹੈ ਬਿਲਕੁਲ। ਇਹ ਦੇਖੋ ਜੀ, ਮਾਸ਼ਾਅੱਲਾ। ਹੂੰ ਇਹਨਾਂ ਨੂੰ ਹੁਣ ਕੋਈ ਤੋੜੇ ਨਾ ਨਾ ਬਸ, ਇਹ ਕੱਲ ਪਰਸੋਂ ਤੱਕ ਤਿਆਰ ਆ ਵੀ ਜਚਾ ਵੇ।
ਉਹ ਮੈਂ ਲੁਕਾ ਕੇ ਗਿਆ ਸੀ।
ਹਾਂ, ਦੇਖ ਮਾਸ਼ਾ। ਅਸਲਾਮ ਵਾਲੇਕੁਮ ਜੀ, ਕੀ ਹਾਲ ਚਾਲ? ਉਮੀਦ ਕਰਦਾ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੇ ਨਵੇਂ ਦਿਨ ਤੇ ਇੱਕ ਨਵੇਂ ਵਲੋਗ 'ਚ ਸਾਰੇ ਭਰਾਵਾਂ ਦਾ welcome ਆ, ਸਵਾਗਤ ਆ। ਜੀ ਨੂੰ ਆਖਦੇ ਹਾਂ, ਆਪਾਂ ਕਰਦੇ ਹਾਂ ਅੱਜ ਦਾ ਨਵਾਂ ਵਲੋਗ ਸ਼ੁਰੂ। ਅੱਜ ਦੀ ਜਿਹੜੀ ਆਪਣੀ ਰੂਟੀਨ ਹੋਊਗੀ, ਤੁਹਾਡੇ ਸਾਰੇ ਭਰਾਵਾਂ ਨਾਲ ਸਾਂਝੀ ਕਰਾਂਗੇ, ਸੋ ਜੁੜ ਕੇ ਰਹਿਣਾ ਤੇ ਵਲੋਗ ਪੂਰਾ ਵੇਖਣਾ। ਲਓ ਜੀ, ਮੱਝਾਂ ਛੱਡ ਲਈਆਂ ਨੇ ਛੱਪੜ ਦੇ ਵਿੱਚ। ਇੱਧਰ ਆਪਣੇ ਕੋਲ ਮਹਿਮਾਨ ਆਏ ਸਨ ਅੱਜ ਤੇ ਉਹ ਚੱਲੇ ਨੇ, ਤੇ ਆਪਾਂ ਆਪਣਾ ਕੰਮ ਸ਼ੁਰੂ ਕਰੀਏ। ਮਹਿਮਾਨਾਂ ਨੂੰ ਤੋਰ ਲਿਆ, ਉਹ ਚੱਲੇ ਨੇ। ਅੱਗੋਂ ਮੱਝਾਂ ਰੋਕ ਕੇ ਰਸਤਾ ਖਲੋਤੀਆਂ ਨੇ ਗੱਡੀ ਦਾ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਇਹ ਝੂਟੇ ਹਲੇ ਆਪਣੇ ਨਸੀਬਾਂ 'ਚ ਨਹੀਂ ਹੈਗੇ, ਆ ਜਾਓ। ਲਓ ਜੀ, ਮੱਝਾਂ ਨੂੰ ਅੰਦਰ ਨਵਾ ਨਵੂ ਕੇ ਤੇ ਕਰ ਦਿੰਦੇ ਅੰਦਰ, ਤੇ ਫਿਰ ਇਹਨਾਂ ਨੂੰ ਕੱਢਾਂਗੇ ਆਪਾਂ ਦੋ ਵਜੇ। ਤੇ ਵੀਡੀਓ ਨਾ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਵਾਚ ਕਰਨਾ। ਲਓ ਜੀ, ਮੱਝਾਂ ਛੱਡ ਲਈਆਂ ਤੇ ਮੌਸਮ ਹੋ ਗਿਆ ਖਰਾਬ। ਮੌਸਮ ਬਾਰਿਸ਼ ਦਾ ਹੋ ਗਿਆ ਤੇ ਕਣੀਆਂ ਪੈਣਾ ਸ਼ੁਰੂ ਹੋ ਗਈਆਂ। ਮੱਝਾਂ ਛੱਡ ਕੇ ਇਹਨਾਂ ਨੂੰ ਜਰਾ ਨਵਾ ਲੈਂਦੇ ਹਾਂ, ਤੇ ਹਵਾ ਵੀ ਤੇਜ਼ ਚੱਲਣ ਦੀ, ਤੇ ਇਹਨਾਂ ਨੂੰ ਪੱਠੇ ਪੁੱਠੇ ਪਾਉਂਦੇ ਨੇ ਡੇਰੇ ਤੇ, ਤੇ ਪਾ ਕੇ ਪੱਠੇ ਤੇ ਇਹਨਾਂ ਨੂੰ ਬੰਨ੍ਹੀਏ ਉੱਤੇ। ਲਓ ਜੀ, ਬਾਰਿਸ਼ ਆ ਗਈ ਆ ਤੇ ਮੈਂ ਭਿੱਜਣ ਡਿਆ। ਮੱਝਾਂ ਉਹ ਨਹਾਉਂਦੀਆਂ ਉੱਤੇ ਖਲੋ ਕੇ, ਤੇ ਬਾਰਿਸ਼ ਦੇ ਵੀ ਦੇ ਜੁੜ ਗਈ ਆ, ਫੁੱਲ ਬਾਰਿਸ਼ ਜੁੜ ਗਈ ਆ। ਤੁਹਾਨੂੰ ਵਿਖਾਉਣਾ ਮੈਂ ਮੌਸਮ, ਵੇਖੋ ਤੁਸੀਂ, ਚੰਗੀ ਬਾਰਿਸ਼ ਆਉਣ ਦੀ ਤੇਜ਼। ਤੇ ਮੈਂ ਤਾਂ ਨੁੱਕਰ ਲਾ ਕੇ ਬੈਠਾ ਟਰਾਲੇ ਦੇ ਆਸਰੇ, ਤੇ ਇਧਰ ਕੱਟੀਆਂ ਵੀ ਗੁਜ਼ਾਰਾ ਨਹੀਂ ਕਰਨ ਦੇ ਜਾਨਵਰ ਵੀ। ਦਵਾ ਦਵਾ ਇਹਨਾਂ ਨੂੰ ਲੈ ਚਲੀਏ, ਪੱਠੇ ਪਾ ਲਏ ਹੋਣੇ ਤੇ ਮੈਂ ਲੈ ਕੇ ਜਾਣਾ ਇਹਨਾਂ ਨੂੰ। ਲਓ ਜੀ, ਚਾਚਾ ਤੇ ਮੈਂ ਚੱਲੇ ਆਂ ਅਸੀਂ ਸਬਜ਼ੀ ਵੇਖਣ। ਵਾਹਵਾ ਦਿਨ ਹੋ ਗਏ ਨੇ, ਗੇੜਾ ਤਾਂ ਲਾਇਆ ਕੋਈ ਨਹੀਂ ਸੀ, ਤੇ ਅੱਜ ਮੈਂ ਕਿਹਾ ਚਲੋ ਵਿਹਲੇ ਹੈਗੇ ਆ, ਜਾ ਗੇੜਾ ਲਾ ਆਉਂਦੇ ਆ। ਲਓ ਜੀ, ਪਹੁੰਚ ਆਏ ਆ ਸਬਜ਼ੀ 'ਚ।
ਤੇ ਮਾਸ਼ਾਅੱਲਾ ਸਬਜ਼ੀ ਵਾਹਵਾ ਦਿਨਾਂ ਬਾਅਦ। ਇਹ ਉਹ ਸਬਜ਼ੀ ਜਿਹੜੀ ਆਪਾਂ ਉਦੋਂ ਲਾਈ ਸੀ ਤੇ ਵੀਡੀਓ ਤੁਹਾਡੇ ਨਾਲ ਸਾਂਝੀ ਵੀ ਕੀਤੀ ਸੀ। ਹਾਂ, ਤੇ ਅੱਜ ਉਹ ਦਿਨ ਵੇਖ ਲਓ ਤੇ ਅੱਜ ਦਾ ਦਿਨ ਵੇਖ ਲਓ। ਮਾਸ਼ਾਅੱਲਾ ਸਬਜ਼ੀ ਇਹਦਾ ਤਾਂ ਬਸ ਫਲ ਲੱਗਣ ਵਾਲਾ, ਫੁੱਲ ਗੋਡੀ ਲੱਗ ਗਈ। ਦੇਖੋ ਕੀ ਬਾਤ ਹੈ ਮਾਸ਼ਾਅੱਲਾ। ਇੱਧਰ ਟਿੰਡੇ, ਆਹ ਤਾਰਾਂ ਸਾਡੀਆਂ। ਲੈ ਵੀ ਚਾਚਾ।
ਇਹ
ਹਾਂ, ਆ ਹੁਣ ਕੱਲ ਨੂੰ ਪਰਸੋਂ ਤੱਕ ਤਿਆਰ ਹੈ ਬਿਲਕੁਲ। ਆ ਦੇਖੋ ਜੀ ਮਾਸ਼ਾਅੱਲਾ। ਹੂੰ ਇਹਨਾਂ ਨੂੰ ਹੁਣ ਕੋਈ ਤੋੜੇ ਨਾ ਨਾ ਬਸ, ਇਹ ਕੱਲ ਪਰਸੋਂ ਤੱਕ ਤਿਆਰ। ਆ ਵੀ ਚਾਚਾ ਵੇ।
ਉਹ ਮੈਂ ਲੁਕਾ ਕੇ ਗਿਆ ਸੀ।
ਹਾਂ, ਦੇਖ ਮਾਸ਼ਾ, ਇਹ ਪਰਸੋਂ ਮੈਂ ਵੇਖ ਕੇ ਗਿਆ ਜੀ ਤੂੰ।
ਹੂੰ।
ਇਹ ਐਡੀਆਂ ਸਨ, ਸਿਰਫ ਐਡੀਆਂ।
ਉਹ ਨਹੀਂ, ਜਿਹੜੀ ਪਰਸੋਂ ਤੂੰ ਕਿਤੇ ਵੇਖ ਕੇ ਗਿਆ ਨਾ ਇੱਥੇ,
ਭਾਈ ਮੈਂ ਸਾਰੀਆਂ ਵੇਖ ਕੇ ਗਿਆ।
ਉਹ ਇੱਥੇ ਬਾਲਾਂ ਕਿਤੇ ਤੋੜ ਲਈ ਤੇ ਵਾਹਵਾ ਇੱਡੀ ਸਾਰੀ ਹੈਗੀ।
ਉਹ ਉਸ ਤੋਂ ਇੱਕ ਦਿਨ ਪਹਿਲੇ ਦੀ ਗੱਲ ਹੈ, ਉਸ ਤੋਂ ਇੱਕ ਦਿਨ ਬਾਅਦ, ਸੱਚ ਇੱਕ ਦਿਨ ਬਾਅਦ ਦੀ ਗੱਲ ਹੈ। ਇੱਕ ਦਿਨ ਉਹ ਟੁੱਟੀ ਹੈ, ਦੂਜੇ ਦਿਨ ਮੈਂ ਆ ਕੇ ਵੇਖੀ ਤੂੰ, ਕਿਉਂਕਿ ਜਿਵੇਂ ਤੂੰ ਉਦੋਂ ਮੈਨੂੰ ਦੱਸਿਆ ਨਾ ਕਿ ਬਾਲਾਂ ਤੋੜੀ, ਮੈਂ ਉਸ ਤੋਂ ਅਗਲੇ ਦਿਨ ਹੀ ਮੈਂ ਇੱਧਰ ਆ ਗਿਆ ਸਬਜ਼ੀ ਨੂੰ ਗੇੜਾ ਮਾਰਨ। ਬਾਕੀ ਮਾਸ਼ਾਅੱਲਾ ਕੱਦੂ ਵੀ ਵਗੈਰਾ ਵੀ ਸਾਰਾ ਸਬਜ਼ੀ ਹੈ ਆਲ ਓਕੇ। ਦੇਖੋ ਜੀ ਮਾਸ਼ਾਅੱਲਾ ਭਿੰਡੀ ਵੀ ਫੁੱਲ ਲੱਗ ਚੱਲਿਆ ਬਸ ਇਹਨੂੰ ਵੀ। ਹਲੇ ਛੋਟੀ ਛੋਟੀ ਹੈ ਤੇ ਭਿੰਡੀ ਲੱਗਣਾ ਸਟਾਰਟ ਹੋ ਗਈ।
ਸੋਕਾ ਆਇਆ ਨਾ।
ਹਾਂਜੀ, ਟਿੰਡੇ ਚੈੱਕ ਕਰ।
ਟਿੰਡਿਆਂ ਦੀਆਂ ਵੱਲੀ ਸਾਰੀਆਂ ਹੀ ਆਪਣੀਆਂ, ਦੋ, ਇੱਕ, ਦੋ, ਤਿੰਨ, ਚਾਰ, ਪੰਜ, ਛੇ,
ਤਿੰਨ, ਚਾਰ, ਦੋ, ਤਿੰਨ ਪਰਾਂ ਲੱਗੀਆਂ।
ਅੱਠ, ਨੌ,
ਹਾਂ,
ਨੌ ਵੱਲਾਂ ਨੇ ਸਾਰੀਆਂ ਟਿੰਡਿਆਂ।
ਆ ਤਿੰਨ ਆ ਲੱਗੀਆਂ, ਚੌਥੀ ਉਹ ਹੋਈ। ਦਸ ਵੱਲਾਂ ਕਰ ਲਾ।
ਉਹ ਚੱਲ ਅੱਛਾ, ਦਸ ਵੀ ਆਣ ਤੇ ਖਾਣ ਤੋਂ ਆਪਣੇ ਤੋਂ ਬਾਅਦ।
ਦਸ ਐ, ਚਲੋ ਕੋਈ ਚਾਰ ਤਿੰਨ ਤਿੰਨ ਚਾਰ ਚਾਰ ਲੱਗੇ, ਕਮ ਸੇ ਕਮ ਕਿਲੋ ਦੋ ਕਿਲੋ ਸਕੂਨ ਨਾਲ ਦੋ ਘਰਾਂ ਦੀ ਹਾਂਡੀ ਚਲਾਏਗੀ ਹੈ।
ਹਾਂਜੀ,
ਤੇ ਹੋਰ ਕੀ ਚਾਹੀਦਾ ਯਾਰ? ਢਾਈ ਸੌ ਰੁਪਿਆ ਖਰਚਾ ਕੀਤਾ, ਹਾਂ, ਕੋਈ ਦਸ ਮਰਲੇ ਜਗ੍ਹਾ ਛੱਡੀ, ਆਪਦਾ ਸੋਹਣਾ ਨਿਜ਼ਾਮ ਚੱਲੇਗਾ ਖਾਣ ਪੀਣ ਦਾ। ਕੋਈ ਮਹੀਨਾ ਦੋ ਮਹੀਨੇ ਤਾਂ ਪੱਕੇ ਲੰਘ ਜਾਣਗੀਆਂ, ਅਰਮਾਨ ਨਾਲ ਲੰਘ ਜਾਣਾ।
ਦੋ ਮਹੀਨੇ ਰਮਾਨ।
ਜੇਠ ਹਾੜ ਦਾ ਮਹੀਨਾ ਸਕੂਨ ਨਾਲ ਲੰਘ ਜਾਏਗਾ ਸਾਡਾ। ਉਹਨੇ ਚਿਰ ਫਿਰ ਕੋਈ ਲਾ ਲਾਂਗੇ। ਟਮਾਟਰ ਟਮਾਟਰ ਉਸਤਾਦ ਜੀ ਗੋਡੀ ਮੰਗਦੇ ਨੇ।
ਸਬਜ਼ੀ ਸਾਰੀ ਗੋਡੀ ਮੰਗਣ ਲਈ, ਟਾਈਮ ਕੋਲ ਲੱਗਣ ਦੇ।
ਹਾਂਜੀ, ਆਹ ਆਪਣੀਆਂ ਆ ਗਈਆਂ ਜਨਾਬ ਭਿੰਡੀ ਤੋਰੀ, ਜਿਹੜੀ ਮੈਂ ਪਿਛਲੀ ਵਾਰ ਚਾਚਾ ਲਾਈ ਸੀ ਨਾ, ਉਹ ਬੜੀ ਵੱਲ ਵਧੀ ਸੀ ਯਾਰ, ਬੜੀਆਂ ਵੱਲਾਂ ਵਧੀਆਂ ਉਹ ਤਾਂ।
ਹੂੰ।
ਉਹ ਤੇ ਇੱਥੋਂ ਲਾ ਕੇ ਉਹ ਉੱਥੇ ਤੱਕ ਚਲੇ ਗਈਆਂ ਸਨ।
ਵੱਲਾਂ ਦੀ ਨਹੀਂ ਗੱਲ ਹੁੰਦੀ, ਗੱਲ ਫਲ ਦੀ ਹੁੰਦੀ।
ਪਰ ਕੀ ਇਹਨਾਂ ਨਾ ਵਧੀ ਨਹੀਂ ਵੱਲ।
ਜਿੰਨੀ ਵੱਲ ਨਿੱਕੀ ਹੋਸੀ, ਫਲ ਜ਼ਿਆਦਾ ਹੋਸੀ।
ਹਾਂਜੀ, ਨਹੀਂ ਭਾਈ, ਉਹ ਤਾਂ ਪਾ- ਫਲ ਵੀ ਜ਼ਿਆਦਾ ਸੀ ਤੇ ਲੰਮੀ ਵੀ ਸੀ।
ਹੁਣ ਆਹ ਕੱਦੂ, ਆਹ ਬੂਟਾ ਇੱਕ ਹੀ ਹੈ ਨਾ, ਆਹ ਕੱਦੂ ਬਣਦਾ ਪਿਆ।
ਹਾਂ ਹਾਂਜੀ,
ਬਾਕੀ ਨੂੰ ਨਹੀਂ ਹੈਗਾ।
ਉਹ ਵੀ ਦੂਸਰਾ ਕੁਝ ਫਰਕ ਹੈ।
ਆ ਦੂਸਰਾ ਹੈ ਤੇ ਉਹ ਹੋਰ ਹੈ, ਆ ਵੀ ਹੋਰ ਹੈ।
ਹਾਂਜੀ, ਇਹ ਬੀਜ ਜਿਹੜਾ ਪੈਕਟਾਂ ਦੇ ਵਿੱਚ ਆਇਆ ਸੀ ਨਾ, ਇਹ ਬੀਜ ਹੈਗਾ ਉਹ ਵਾਲਾ, ਤੇ ਜਿਹੜਾ ਆਪਾਂ ਉਹ ਲਾਇਆ ਸੀ ਉਹ ਬੀਜ ਸੀ ਘਰ ਦਾ।
ਹੂੰ ਹੂੰ
ਉਹ ਘਰ ਦਾ ਮੈਂ ਤਿਆਰ ਕੀਤਾ ਸੀ ਬੀਜ, ਉਹ ਲਾਇਆ ਮੈਂ, ਇਸ ਲਈ ਮੈਂ ਸਾਈਡ ਤੇ ਲਾਇਆ। ਤੇ ਬੀਜ ਅਗਾਂਹ ਤੋਂ ਆਪਾਂ ਰੱਖਣਾ ਇਹ ਵਾਲਾ, ਇਹਨੂੰ ਫਲ ਜਲਦੀ ਲੱਗ ਜਾਣੇ ਉਹਦੇ ਨਾਲੋਂ ਵੀ। ਹਾਲਾਂਕਿ ਆਪਾਂ ਬੀਜ ਲਾਇਆ ਤੇ ਉਹ ਆਪਾਂ ਵੱਲਾਂ ਲਾਈਆਂ ਨੇ, ਤੇ ਵੈਸੇ ਇਹਨੂੰ ਮਾਸ਼ਾਅੱਲਾ ਪਹਿਲੇ ਫਲ ਲੱਗਣਾ ਹੀ।
ਹਾਂ,
ਲਓ ਜੀ, ਵਿਜ਼ਿਟ ਕਰ ਲਿਆ ਆਪਣਾ ਸਬਜ਼ੀ ਦਾ ਸਾਰਾ ਹੀ, ਤੇ ਤੁਹਾਨੂੰ ਵੀ ਦਿਖਾਇਆ ਤੇ ਅਸੀਂ ਆਪ ਵੀ ਵੇਖਿਆ ਅੱਜ। ਤੇ ਚੱਲਦੇ ਹਾਂ ਹੁਣ ਡੇਰੇ ਤੇ, ਚੱਲ ਕੇ ਹੁਣ ਚਵਾਈ ਕਰੀਏ, ਚਵਾਈ ਦਾ ਟਾਈਮ ਹੋ ਗਿਆ ਆਪਣਾ। ਚਾਚੇ ਦਾ ਫੈਨ ਆਇਆ, ਆਹ ਫੈਨ ਚਾਚਾ।
ਇਹ ਨਹੀਂ ਕਿਸੇ ਦੇ ਵੀ ਫੈਨ ਬਣਦੇ।
ਹੈਂ,
ਆ ਪ੍ਰਾਹੁਣਾ ਲੈ ਮਾਰੋ ਰਾ ਯਾਰ।
ਇਹ ਰਾਈ ਫੈਨ ਯਾਰ,
ਹੈਲੋ,
ਉਹ ਰਾਤ ਤੇਰਾ ਬਲੋਕ ਬਣਾਈਏ, ਤੈਨੂੰ ਵੀ ਜਾ ਉਕਾੜੇ ਵੇਖਣ।
ਪ੍ਰਾਹੁਣਾ ਆਇਆ ਇੱਧਰ ਆਪਣੇ ਕੋਲ, ਲੈ ਵੀ ਲੈ। ਲਓ ਜੀ, ਇਹ ਉਕਾੜੇ ਦਾ ਪ੍ਰਾਹੁਣਾ ਨਹੀਂ ਜੀ,
ਉਹ ਕਾੜੇ ਦਾ ਨਹੀਂ ਹੈ।
ਹੋਰ
ਇਹ ਚਰੜ ਪਿੰਡ ਦਾ ਪ੍ਰਾਹੁਣਾ ਜੀ।
ਚਰੜ ਪਿੰਡ ਦਾ
ਹਾਂਜੀ,
ਮਲਕ ਬਰਾਦਰੀ।
ਮਲਕ।
ਇਹ ਮਲਕ ਬਰਾਦਰੀ ਹੈ।
ਹਾਂਜੀ, ਇਹ ਮਲਕ ਨੇ, ਆਹ ਰਾਈ ਨੇ, ਆਹ ਰਾਈ ਨੇ।
ਮਹਿਰ ਹੀ ਨਹੀਂ, ਰਾਈ ਨਹੀਂ ਹੈਗੀ, ਮਹਿਰ ਹੈਗੀ, ਰਾਈ ਨਹੀਂ ਹੈਗੀ।
ਹੈਂ, ਅੱਛਾ
ਅੜਗੜੇ।
ਠੀਕ ਹੈ। ਕਿਹੜੇ ਮਹਿਰ ਨੇ?
ਗੰਢੇ ਖਾਣੇ।
ਨਹੀਂ ਹੈ ਇਹ ਉਹ ਹੀ ਨਹੀਂ ਜਿੰਨਾ ਦਾਲ ਆਇਆ।
ਹੂੰ,
ਅੱਛਾ,
ਅੱਛਾ ਉਹ ਨੇ।
ਕਿਉਂ ਨਹੀਂ ਬਣ ਜਾਂਦੀ ਹੈ।
ਨਹੀਂ, ਜਿਹੜੇ ਫੁੱਫੀ ਨੂੰ ਦਾਲ ਲਾਈ ਮੰਨਦੇ ਨੇ।
ਆਹੋ,
ਉਹ ਫਿਰ ਇਹਨਾਂ ਕੋ ਅੱਲਾ ਦਾ ਬੰਦਾ ਇਹਨਾਂ ਕੋਲੋਂ ਦੇ ਪਨਾਹ ਮੰਗ ਗਿਆ, ਦੇ ਤੌਬਾ ਕਰ ਗਿਆ।
ਪਤਾ ਨਹੀਂ ਫੁੱਫੀ ਇਹਨਾਂ ਨੂੰ ਲਾਈ ਮੰਨਦੀ ਹੈ।
ਉਸ ਆਖਿਆ ਵੀ ਨਹੀਂ ਮੀਆਂ, ਤੁਸੀਂ ਬੰਦਾ ਹੋਰ ਰੱਖੋ, ਮੈਨੂੰ ਨਹੀਂ ਇਹ ਸਮਝ ਚ ਆਉਂਦਾ।
ਆਹੋ।
ਤੇ ਸੁਣ ਲਾ
ਇਹ ਕੀ ਆਖੀ ਜਾਂਦਾ ਈ?
ਲੈ ਫੈਨ, ਫੈਨ ਰੱਬ ਤੇ ਚੁੱਪ ਚੁੱਪ।
ਮੂੰਹ ਤੋੜ ਜਵਾਬ ਦੇ ਉਹਨੂੰ।
ਫੈਨ ਨਹੀਂ ਦੇ ਸਕਦਾ ਜਵਾਬ। ਕਿਉਂ ਫੈਨ?
ਚਾਚੇ ਬਸ ਬਸ ਕਰਾਈ।
ਫੈਨ ਵੀਡੀਓ ਵੇਂਦਾ ਹੀ ਨਹੀਂ, ਪਹਿਲੀ ਗੱਲ ਤੇ ਇਹ ਹੈ ਨਾ, ਫੈਨ ਵੀਡੀਓ ਨਹੀਂ ਵੇਂਦਾ, ਜਾ ਵੇਖ ਲੈ ਤੇ ਗੱਲ ਕਰੇ।
ਇਹਨਾਂ ਦਾ ਮੁਸਲੀਆਂ ਆ ਕੇ ਰੱਬ ਦਾ ਮੱਥਾ ਲਾ ਲਿਆ ਹੈ ਮੁਸਲੀਆਂ ਨੇ।
ਤੇ ਇਹਨੂੰ ਜੋ ਕਿ ਤੁਸੀਂ ਨੇ ਭਲਾ ਤੁਸੀਂ ਲਾ ਕੇ ਵਿਖਾਓ ਖਾਂ, ਅਸ ਤਾਂ ਲਾਇਆ, ਤੁਸੀਂ ਲਾ ਕੇ ਵਿਖਾਓ ਖਾਂ।
ਅਸੀਂ ਇਹਨੇ ਵਿਹਲੇ ਕੋਈ ਨਹੀਂ ਹੈ।
ਬਰਾਦਰੀ ਨੇ ਚਾਚਾ ਰੱਖ ਲਿਆ ਮੁਲਾਜ਼ਮ।
ਮੁਲਾਜ਼ਮ ਤੇਰੇ ਮੇਰੇ ਰੰਗਾ,
ਅੱਛਾ। ਹੂੰ,
ਉਹ ਵਿਚਾਰਾ ਇੱਕ ਕੰਮ ਕਰਕੇ ਹਟੇ ਤੇ ਦੂਈਏ ਤੂੰ ਨੂੰ ਦੱਸ ਦੇਵਣ ਕਰਨ।
ਅੱਛਾ।
ਉਹ ਅੱਕ ਪਿਆ, ਉਸ ਅੱਠ ਦਾ ਦੇ ਕੱਢੇ, ਉਸ ਛੁੱਟੀ ਕੀਤੀ। ਉਸ ਆਖਿਆ ਵੀ ਆਪਣੀ ਨਹੀਂ ਸਮਝ ਚ ਕੰਮ ਆਉਂਦਾ, ਵੀ ਸਾਹ ਲਵਣ ਹੀ ਨਹੀਂ
ਹੂੰ,
ਔਰ ਲੈ ਗੜਵੀ
ਦਿੰਦੇ।
ਅੱਛਾ।
ਉਹਨੇ ਛੁੱਟੀ ਕਰ ਦਿੱਤੀ। ਇਹਨੇ ਰੱਖ ਲਿਆ ਸਰਕਾਰ ਜੀ ਦੇ,
ਹੂੰ
ਉਹ ਕੀ ਹੁੰਦਾ?
ਇਹਨੇ ਦੇਣ ਰੱਖ ਲਿਆ ਨੌਕਰੀ ਤੇ। ਉਹਦੇ ਨਾਲ ਗੱਲ ਹੋਈ ਵੀ ਤੂੰ ਮੀਆਂ ਆਇਆ ਕੰਮ ਕਰਨਾ? ਉਸ ਆਖਿਆ ਜੀ ਠੀਕ ਹੈ। ਹੁਣ ਉਹ ਦੇ ਆਦਾ ਉਹਨੂੰ ਗੱਲਣ ਵੀ ਜਾ ਖਾਲਾ ਖਾ ਲਿਆ, ਉਹ ਹੱਥ ਨਾਲ ਹੀ ਐਂ ਕਰੇ, ਕਈ ਕੋਈ ਮਾਰੇ ਤੇ ਮਿੰਟ ਮਾਰ ਘਰ ਆ ਜਾਵੇ।
ਸੋਹਣੇ ਗੱਲ ਹੁੰਦੀ।
ਹੂੰ,
ਗੱਲ ਸੁਣ ਮਸਲੇ ਦੀ।
ਇੱਥੇ ਹੱਥ ਰੱਖ
ਆ ਜਾ ਆ ਜਾ ਆ ਜਾ, ਇੱਥੇ ਬਹਿ।
ਉਹਨੂੰ ਪੱਠਿਆਂ ਦਾ ਗੱਲਣ, ਉਹ ਦਾਤਰ ਨੂੰ ਇੰਜ ਕਰੇ ਮਾਰੇ ਕੱਛ ਚ ਪੱਠੇ ਤੇ ਆ ਕੇ ਬਾਹਰ ਰਵੇ,
ਉੱਥੇ ਕੋਲ ਮਸੱਲੀ ਦੇ ਕੋਲ ਖਲੋ ਇੱਥੇ। ਓਏ ਉੱਥੇ ਤੇ ਖਲੋ ਮਿੰਟ ਇੱਕ।
ਹੂੰ,
ਉਹ ਆ ਕੇ ਬਾਹਰ ਰਵੇ।
ਹਾਂ,
ਹੁਣ ਕੰਮ ਮੁੱਕ ਗਏ, ਅਰਾਈਂ ਦੀ ਸਮਝ ਕੰਮ ਨਾ ਕਰੇ।
ਹੂੰ। ਅੱਛਾ।
ਜਿਸ ਕੰਮ ਮੁੱਕ ਗਏ ਨਾ, ਉਸ ਆਖਿਆ ਵੀ ਹੁਣ ਮੈਂ ਹੋਵੇ ਨਹੀਂ ਨਾ ਤੇ ਕਿਸੇ ਵਡਕੇ ਨਾਲ ਸਲਾਹ ਕਰਨਾ।
ਅੱਛਾ।
ਉਸ ਕੀਤੀ ਵਡਕੇ ਨਾਲ ਜਾ ਕੇ ਸਲਾਹ ਵੀ ਬੁੱਢੜਿਆ ਜਾਂ ਅੱਬਾ ਜਾਂ ਭਾ ਜਾਂ ਬਾਬਾ, ਵੀ ਇਹ ਜਿਹੜਾ ਹੈ ਨਾ ਆਪਾਂ ਜਿਹੜਾ ਮੁਲਾਜ਼ਮ ਰੱਖਿਆ ਨਾ ਵੀ ਇਹ ਧੀਆ ਸਾਰੀ ਦਿਹਾੜੀ ਵਿਹਲਾ ਰਹਿੰਦਾ, ਆਪਣੇ ਕੋਈ ਤਨਖਾਹ ਲੈ ਜਾਂਦਾ ਇਹਦਾ।
ਹੂੰ।
ਉਸ ਆਖਿਆ ਪੁੱਤਰ ਗੱਲ ਕੀ? ਉਸ ਆਖਿਆ ਮੈਂ ਜਿਹੜੇ ਕੰਮ ਨੂੰ ਘੱਲਣਾ ਉਹ
ਓਏ ਹੁਣ ਮਿਸਾਲ ਤਾਂ ਸੁਣੀ ਜਾਓ।
ਹੂੰ।
ਇੰਨਾ ਮਾਰਦਾ ਤੇ ਕਰਕੇ ਆ ਜਾਂਦਾ ਹੈ।
ਅੱਛਾ।
ਅੱਧਾ ਤੇ ਭੱਜਾ ਜਾਂਦਾ ਨੇ।
ਲੋ ਯਾਰ,
ਉਸ ਆਖਿਆ ਵੀ ਉਹਨਾਂ ਤੂੰ ਮੇਰੀ ਗੱਲ ਸੁਣੋ, ਤੰਮੀ
ਉਹਦੀ ਗੱਲ ਵੀ ਗੌਰ ਕਰ।
ਹੂੰ।
ਮੈਨੂੰ ਨਾਲ ਲੈ ਚੱਲੀ ਤੇ ਕੰਮ ਨਹੀਂ ਮੁੱਕਦਾ।
ਅੱਛਾ।
ਉਸ ਆਖਿਆ ਵੀ ਕਿਵੇਂ? ਉਸ ਆਖਿਆ ਹੁੱਕਾ ਮੇਰਾ ਧਰ ਲਵੀਂ ਤੇ ਮੇਰੇ ਨਾਲ ਵਗ ਚੱਲੀ ਤੂੰ ਤੇ ਉਹਨੂੰ ਵੀ ਲਈ ਚੱਲੀ।
ਹੂੰ।
ਵੇਲੇ ਬੁੱਲੇ ਹੋਏ ਪੱਠਾ ਬੜਾ ਪਾ ਲਿਆ, ਉਹਨੂੰ ਗੁਆੜੀ ਚ ਫੜਾਇਆ ਉਹਨੇ ਤੇ ਇੱਥੋਂ ਪੱਡਿਆਂ ਚ ਜਿਵੇਂ ਮੀਨ ਕੇ ਵਾਂਸ ਨੇ
ਹਾਂ,
ਹੂੰ।
ਪੰਜੀ ਕੁ ਫੁੱਟ ਦਾ ਵਾਂਸ ਉਹਨੇ ਆਖਿਆ ਵੀ ਇਹ ਵਢਾ ਲੈਂਦੇ ਤੂੰ।
ਅੱਛਾ।
ਪੰਜੀ ਕੁ ਫੁੱਟ ਦਾ ਉਸ ਵਾਂਸ ਵਢਾ ਲਿਆ। ਉਸ ਆਖਿਆ ਲੈ ਪੁੱਤਰ ਤੂੰ ਛੁੱਟਾ ਡੁੱਕਾ, ਹੁਣ ਮੈਂ ਜਾਣਾ ਤੇ ਇਹ ਜਾਣੇ।
ਹੂੰ।
ਉਹਨੂੰ ਗੱਲਣ ਵੀ ਜਾ ਮੀਆਂ ਭੱਜ ਕੇ ਤੂੜੀ ਚਾ ਲਿਆ, ਉਹ ਕਾਛੇ ਚ ਮਾਰੇ ਤੁਰਾਂ ਲਿਆ ਆਵੇ, ਪੱਠਿਆਂ ਵਾਲੇ ਗੱਲਣ ਕਾਛੇ ਹੀ ਮਾਰੇ ਤੁਰਾਂ ਭਜਾ ਲਿਆ ਆਵੇ।
ਹੂੰ।
ਬਾਹਰ ਆ। ਉਸ ਆਖਿਆ ਪੁੱਤਰ ਵਿਹਲਾ ਹੋ ਗਿਆ? ਆਖੇ ਹੋ ਗਿਆ ਜੀ। ਉਹਨੇ ਕਹਿ ਹੁਣ ਨਾ ਚੂਹਾ ਰੰਬਾ ਫੜ ਲਾ ਤੇ ਆ ਵਾਂਸ ਫੜ ਲਾ।
ਹੂੰ।
ਵਾਂਸ ਲਿਆ ਕੇ ਗੱਡਿਆ ਚਾ। ਉਹਨੂੰ ਆਖਣ ਲੱਗੇ ਲੈ ਪੁੱਤਰ ਇਹਦੇ ਉੱਤੇ ਲਹਿੰਦਾ ਚੜਦਾ ਰਹ।
<laughs>
ਉਸ ਆਖਿਆ ਵੀ ਕੰਮ ਤਾਂ ਮੈਂ ਲੈਸਾਂ ਸੰਭਾਲ, ਪਰ ਆ ਲਾਹ ਚਾੜਨੀ ਮੇਰੇ ਬਾਰੇ ਚ ਮੈਂ ਹੀ ਛੁੱਟੀ ਕੀਤੀ ਚੰਗੀ ਨਹੀਂ।
ਸੁਣ ਲਾ, ਹੁਣ ਜਾਂਦਾ ਹੀ
ਇਹ ਰਾਈਆਂ ਦਾ ਕੰਮ ਹੈ।
ਗਿਆ ਹੀ ਹੁਣ ਪਚੀ ਹੋ ਗਈ। ਲਓ ਜੀ, ਆਸਾ ਮਖੌਲ ਹੋ ਗਿਆ ਤੇ ਆਪਾਂ ਹੁਣ ਚੱਲਦੇ ਆਂ। ਦਾਣੇ ਤੇ ਭਰਨੇ ਨੇ, ਕੋਈ
ਹਾਂ,
ਦਾਣੇ ਦਾ ਪਹਿਲਾਂ ਗੁਤਾਵਾ ਕਰਨਾ।
ਦਾਣੇ ਭਰਨੇ ਸੀ। ਚਲੋ ਗਤਾਵਾ ਕਰ ਲਓ, ਦਾਣੇ ਭਰਨੇ, ਪੱਠੇ ਵੱਢਣੇ, ਕੰਮ ਬਥੇਰਾ ਜਿਹੜਾ ਹੁਣ ਨਿਬੇੜ ਲਈਏ ਤਾਂ ਆਪਾਂ ਇੰਜ ਜਾਣਾ, ਇੰਜ ਹੋ ਜਾਣਾ।
ਅਗਤਾਵਾ ਕਰ ਲਈ।
ਲਓ ਜੀ, ਚੱਲੇ ਆਂ ਪੱਠਿਆਂ ਨੂੰ। ਭਰਾ ਹੁਣੀ ਟਰੈਕਟਰ ਲੈ ਕੇ ਚੱਲੇ ਨੇ, ਅੱਬੂ ਉਧਰ ਵੱਢਣ ਦੇ ਪੱਠੇ, ਆਪਾਂ ਚੱਲਦੇ ਆਂ, ਚੱਲ ਕੇ ਵੱਢਦੇ ਆਂ ਪੱਠੇ। ਮੌਸਮ ਹੋ ਗਿਆ ਖਰਾਬ। ਲਓ ਜੀ, ਬਾਰਿਸ਼ ਸਾਡੇ ਹੋ ਗਈ ਬਥੇਰੀ। ਪੱਠੇ ਵੱਢ ਕੇ ਲੈ ਆਏ ਸਾਂ ਤੇ ਬਾਰਿਸ਼ ਹੋ ਗਈ ਆ, ਬਹੁਤ ਜ਼ਿਆਦਾ ਬਾਰਿਸ਼ ਹੋ ਗਈ ਆ। ਗੜੇ ਵੀ ਪਏ ਨੇ, ਗੜੇ ਸੇ ਕੋਈ ਸਮਝਦਾ ਕੋਈ ਬਰਫ਼ ਹੁੰਦੀ, ਉਹ ਪਈ ਆ ਤੇ ਤਕਰੀਬਨ ਇੰਨੀ ਜ਼ਿਆਦਾ ਨਹੀਂ ਪਈ, ਬਚਾਅ ਹੋ ਗਿਆ, ਪਰ ਬਾਰਿਸ਼ ਬਹੁਤ ਜ਼ਿਆਦਾ ਹੋ ਗਈ ਆ। ਤੇ ਆਪਾਂ ਕਰਦੇ ਇੱਥੇ ਵਲੌਗ the and. ਤੇ ਵੀਡੀਓ ਚੰਗੀ ਲੱਗੀ ਹੋਵੇ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ, ਤੇ ਆਪਾਂ ਮਿਲਦੇ ਹਾਂ ਇੱਕ ਨਵੇਂ ਵਲੌਗ 'ਚ।